ਸਤਿ ਸ਼੍ਰੀ ਅਕਾਲ ਜੀ। ਮੇਰੇ ਜਵਾਈ ਨੇ ਆਪਣੀ ਸਾਰੀ ਜਾਇਦਾਦ ਅਤੇ ਆਪਣੀ ਫੈਕਟਰੀ ਮੇਰੀ ਬੇਟੀ ਦੇ ਨਾਮ ਕਰ ਦਿੱਤੀ ਸੀ। ਉਹ ਮੇਰੀ ਬੇਟੀ ਨੂੰ ਇੰਨਾ ਪਿਆਰ ਕਰਦਾ ਸੀ ਕਿ ਉਸ ਦੀ ਇਜਾਜ਼ਤ ਤੋਂ ਬਿਨਾਂ ਕੋਈ ਕੰਮ ਨਾ ਕਰਦਾ। ਹਰ ਵਕਤ ਨੌਕਰਾਂ ਦੇ ਵਾਂਗ ਮੇਰੀ ਬੇਟੀ ਦੇ ਅੱਗੇ ਪਿੱਛੇ ਘੁੰਮਦਾ ਰਹਿੰਦਾ। ਪਰ ਮੇਰੀ ਬੇਟੀ ਉਸ ਦੇ ਨਾਲ ਖੁਸ਼ ਨਹੀਂ ਸੀ। ਉਹ ਰੋਜ਼ ਮੈਨੂੰ ਫੋਨ ਕਰਕੇ ਕਹਿੰਦੀ ਕਿ ਮਾਂ, ਮੈਨੂੰ ਆਪਣੇ ਪਤੀ ਤੋਂ ਤਲਾਕ ਚਾਹੀਦਾ, ਮੈਨੂੰ ਇਹ ਪੈਸਾ, ਗੱਡੀ, ਬੰਗਲਾ ਕੁਝ ਨਹੀਂ ਚਾਹੀਦਾ। ਜੇ ਮੇਰਾ ਤਲਾਕ ਨਾ ਹੋਇਆ ਤਾਂ ਮੈਂ ਮਰ ਜਾਵਾਂਗੀ, ਰੱਬ ਦੇ ਵਾਸਤੇ ਮੇਰਾ ਤਲਾਕ ਕਰਵਾ ਦਿਓ। ਇੱਕ ਦਿਨ ਰਾਤ ਦੇ ਬਾਰਾਂ ਵਜੇ ਮੇਰੇ ਜਵਾਈ ਨੇ ਮੈਨੂੰ ਬੁਲਾ ਲਿਆ। ਮੈਂ ਉੱਥੇ ਗਈ ਤਾਂ ਆਪਣੀ ਬੇਟੀ ਦਾ ਹਾਲ ਵੇਖ ਕੇ ਮੇਰਾ ਕਲੇਜਾ ਫਟ ਗਿਆ, ਕਿਉਂਕਿ ਮੈਂ ਆਪਣੀ ਇਕਲੌਤੀ ਬੇਟੀ ਦੇ ਵਾਸਤੇ ਇੱਦਾਂ ਦਾ ਫੈਸਲਾ ਕੀਤਾ ਸੀ ਜੋ ਉਸ ਵਾਸਤੇ ਬਹੁਤ ਮੁਸ਼ਕਲਾਂ ਦਾ ਕਾਰਨ ਬਣਿਆ ਸੀ। ਅੱਜ ਮੇਰੀ ਬੇਟੀ ਦਾ ਵਿਆਹ ਸੀ ਅਤੇ ਮੈਂ ਇਸ ਵਿਆਹ ਵਿੱਚ ਪੈਸਾ ਪਾਣੀ ਦੇ ਵਾਂਗ ਬਹਾਇਆ ਸੀ। ਲੋਕ ਮੇਰੀ ਬੇਟੀ ਦੇ ਮਹਿੰਗੇ ਮਹਿੰਗੇ ਕੱਪੜੇ ਅਤੇ ਗਹਿਣੇ ਵੇਖ ਕੇ ਹੈਰਾਨ ਹੋ ਗਏ, ਜਦ ਕਿ ਇਹ ਸੱਚ ਕੋਈ ਵੀ ਨਹੀਂ ਜਾਣਦਾ ਸੀ ਕਿ ਇਹ ਸਾਰਾ ਪੈਸਾ ਅਤੇ ਤਿਆਰੀ ਸਾਰਾ ਕੁਝ ਮੇਰੇ ਹੋਣ ਵਾਲੇ ਜਵਾਈ ਦੇ ਵੱਲੋਂ ਮਿਲਿਆ ਹੈ। ਮੈਂ ਆਪਣੀ ਬੇਟੀ ਦਾ ਵਿਆਹ ਬਹੁਤ ਹੀ ਜ਼ਿਆਦਾ ਅਮੀਰ ਲੜਕੇ ਦੇ ਨਾਲ ਕੀਤਾ ਸੀ। ਮੇਰਾ ਜਵਾਈ ਅਮੀਰ ਤਾਂ ਬਹੁਤ ਸੀ, ਪਰ ਉਹ ਖੂਬਸੂਰਤ ਨਹੀਂ ਸੀ, ਜਦ ਕਿ ਮੇਰੀ ਬੇਟੀ ਬਹੁਤ ਹੀ ਜ਼ਿਆਦਾ ਹਸੀਨ ਅਤੇ ਸਿਰਫ ਇੱਕੀ ਸਾਲ ਦੀ ਸੀ। ਸਾਰੇ ਲੋਕ ਹੈਰਾਨ ਸੀ ਕਿ ਮੈਂ ਆਪਣੀ ਇੰਨੀ ਖੂਬਸੂਰਤ ਬੇਟੀ ਦਾ ਬਦਸੂਰਤ ਆਦਮੀ ਨਾਲ ਵਿਆਹ ਕਿਉਂ ਕੀਤਾ। ਮੇਰੀ ਬੇਟੀ ਵਿਦਾ ਹੋਈ ਤਾਂ ਮੈਂ ਸੁੱਖ ਦਾ ਸਾਹ ਲਿਆ। ਹੁਣ ਮੈਨੂੰ ਉਮੀਦ ਸੀ ਕਿ ਸਾਡੀ ਜ਼ਿੰਦਗੀ ਬਦਲ ਜਾਵੇਗੀ ਅਤੇ ਮੈਂ ਵੀ ਆਪਣੀ ਬੇਟੀ ਦੀ ਵਜ੍ਹਾ ਦੇ ਨਾਲ ਐਸ਼ ਦੀ ਜ਼ਿੰਦਗੀ ਗੁਜ਼ਾਰਾਂਗੀ। ਵਿਆਹ ਦੇ ਦੂਸਰੇ ਦਿਨ ਮੈਂ ਆਪਣੀ ਬੇਟੀ ਨੂੰ ਮਿਲਣ ਦੇ ਲਈ ਪਹੁੰਚੀ ਤਾਂ ਮੈਨੂੰ ਝਟਕਾ ਜਿਹਾ ਲੱਗਾ, ਕਿਉਂਕਿ ਮੇਰੀ ਬੇਟੀ ਅਤੇ ਜਵਾਈ ਘਰ ਵਿੱਚ ਹੀ ਨਹੀਂ ਸੀ। ਉੱਥੇ ਮੌਜੂਦ ਨੌਕਰਾਂ ਨੇ ਮੈਨੂੰ ਦੱਸਿਆ ਕਿ ਮੇਰੀ ਬੇਟੀ ਅਤੇ ਉਸਦਾ ਪਤੀ ਘੁੰਮਣ ਫਿਰਨ ਗਏ ਹਨ। ਮੈਨੂੰ ਹੈਰਾਨੀ ਇਸ ਗੱਲ ਦੀ ਹੋਈ ਕਿ ਉਹ ਵਿਆਹ ਦੇ ਅਗਲੇ ਹੀ ਦਿਨ ਸੈਰ ਸਪਾਟੇ 'ਤੇ ਨਿਕਲ ਗਏ। ਮੈਂ ਉਦਾਸ ਹੋ ਵਾਪਸ ਆ ਗਈ ਅਤੇ ਘਰ ਆ ਕੇ ਆਪਣੀ ਬੇਟੀ ਨੂੰ ਫੋਨ ਕੀਤਾ। ਫੋਨ ਬਹੁਤ ਦੇਰ ਤੱਕ ਬਾਅਦ ਅਟੈਂਡ ਹੋਇਆ ਸੀ। ਦੂਜੇ ਪਾਸੋਂ ਮੇਰੀ ਬੇਟੀ ਦੀ ਘੁੱਟੀ ਘੁੱਟੀ ਜਿਹੀ ਆਵਾਜ਼ ਸੁਣਾਈ ਦਿੱਤੀ। ਮੈਂ ਆਪਣੀ ਬੇਟੀ ਤੋਂ ਹਾਲ ਚਾਲ ਪੁੱਛਿਆ ਤਾਂ ਮੈਨੂੰ ਮਹਿਸੂਸ ਹੋਇਆ ਜਿੱਦਾਂ ਉਹ ਬਹੁਤ ਹੀ ਜ਼ਿਆਦਾ ਤਕਲੀਫ ਵਿੱਚ ਗੱਲ ਕਰ ਰਹੀ ਹੋਵੇ। ਮੈਂ ਆਪਣੀ ਬੇਟੀ ਨੂੰ ਪੁੱਛਿਆ ਕਿ ਤੁਸੀਂ ਲੋਕ ਵਿਆਹ ਤੋਂ ਅਗਲੇ ਦਿਨ ਦੀਆਂ ਰਸਮਾਂ ਕਰਨ ਦੀ ਬਜਾਏ ਕਿੱਥੇ ਚਲੇ ਗਏ ਹੋ? ਮੇਰੀ ਬੇਟੀ ਨੇ ਉਖੜੇ ਜਿਹੇ ਲਹਿਜੇ ਵਿੱਚ ਜਵਾਬ ਦਿੱਤਾ ਕਿ ਉਹ ਸਿਰਫ ਆਪਣੇ ਪਤੀ ਦੇ ਕਹਿਣ 'ਤੇ ਚਲ ਗਈ। ਉਸ ਦਾ ਪਤੀ ਚਾਹੁੰਦਾ ਸੀ ਕਿ ਉਹ ਪਹਿਲਾਂ ਸੈਰ ਸਪਾਟਾ ਕਰੇ, ਬਾਅਦ ਵਿੱਚ ਵਾਪਸ ਆ ਕੇ ਬਾਕੀ ਰਸਮਾਂ ਕਰਾਂਗੇ। ਮੈਂ ਇਹ ਸੁਣ ਕੇ ਬਹੁਤ ਹੈਰਾਨ ਹੋਈ ਸੀ। ਮੈਂ ਆਪਣੀ ਬੇਟੀ ਦੀ ਹੌਲੀ ਜਿਹੀ ਆਵਾਜ਼ ਅਤੇ ਉਦਾਸ ਲਹਿਜੇ ਤੋਂ ਪਰੇਸ਼ਾਨ ਹੋ ਰਹੀ ਸੀ। ਇਹ ਵਿਆਹ ਮੈਂ ਤੈਅ ਕੀਤਾ ਸੀ, ਪਰ ਮੇਰੀ ਬੇਟੀ ਵੀ ਇਸ ਵਿਆਹ 'ਤੇ ਰਾਜ਼ੀ ਸੀ ਅਤੇ ਬਹੁਤ ਖੁਸ਼ ਵੀ ਸੀ, ਪਰ ਹੁਣ ਉਹ ਖੁਸ਼ ਨਹੀਂ ਲੱਗ ਰਹੀ ਸੀ। ਮੈਂ ਆਪਣੀ ਬੇਟੀ ਨੂੰ ਸਵਾਲ ਕੀਤਾ ਕਿ ਉਹ ਇੱਦਾਂ ਉਦਾਸ ਕਿਉਂ ਲੱਗ ਰਹੀ ਆ? ਮੇਰੇ ਸਵਾਲ 'ਤੇ ਮੇਰੀ ਬੇਟੀ ਨੇ ਮੈਨੂੰ ਜੋ ਜਵਾਬ ਦਿੱਤਾ, ਉਹ ਸੁਣ ਕੇ ਮੈਂ ਘਬਰਾਹਟ ਦਾ ਸ਼ਿਕਾਰ ਹੋ ਗਈ ਸੀ। ਮੇਰੀ ਬੇਟੀ ਫੋਨ ਕੱਟ ਚੁੱਕੀ ਸੀ, ਜਦ ਕਿ ਮੈਂ ਪਰੇਸ਼ਾਨ ਸੀ, ਉਸਦੇ ਬਾਰੇ ਵਿੱਚ ਸੋਚ ਰਹੀ ਸੀ, ਕਿਉਂਕਿ ਮੇਰੀ ਬੇਟੀ ਆਪਣੇ ਪਤੀ ਨੂੰ ਅੰਨ੍ਹਾ ਪਾ ਕੇ ਬਹੁਤ ਉਦਾਸ ਸੀ। ਮੈਂ ਜਾਣਦੀ ਸੀ ਕਿ ਮੇਰਾ ਜਵਾਈ ਅੰਨ੍ਹਾ ਹੈ, ਪਰ ਮੈਂ ਇਹ ਗੱਲ ਆਪਣੀ ਬੇਟੀ ਤੋਂ ਲੁਕੋਈ ਸੀ।
ਕਿਉਂਕਿ ਮੇਰਾ ਜਵਾਈ ਬਹੁਤ ਅਮੀਰ ਸੀ ਅਤੇ ਆਪਣੀ ਕਰੋੜਾਂ ਦੀ ਜਾਇਦਾਦ ਇਕਲੌਤਾ ਮਾਲਕ ਸੀ। ਉਸਨੇ ਵਾਅਦਾ ਕੀਤਾ ਸੀ ਕਿ ਜੇਕਰ ਮੈਂ ਆਪਣੀ ਬੇਟੀ ਦਾ ਉਸ ਦੇ ਨਾਲ ਵਿਆਹ ਕਰ ਦੇਵਾਂ ਤਾਂ ਉਹ ਸਾਰੀ ਜਾਇਦਾਦ ਮੇਰੀ ਬੇਟੀ ਦੇ ਨਾਮ ਕਰ ਦੇਵੇਗਾ ਅਤੇ ਵਾਅਦੇ ਦੇ ਮੁਤਾਬਕ ਉਸਨੇ ਆਪਣੀ ਸਾਰੀ ਜਾਇਦਾਦ ਮੇਰੀ ਬੇਟੀ ਦੇ ਨਾਮ ਕਰ ਵੀ ਦਿੱਤੀ ਸੀ। ਮੈਂ ਪਰੇਸ਼ਾਨ ਜਿਹੀ ਆਪਣੀ ਬੇਟੀ ਦੀ ਵਾਪਸੀ ਦਾ ਇੰਤਜ਼ਾਰ ਕਰ ਰਹੀ ਸੀ। ਇੱਕ ਹਫ਼ਤੇ ਬਾਅਦ ਉਹ ਲੋਕ ਵਾਪਸ ਆ ਗਏ ਸੀ। ਮੈਂ ਅਗਲੇ ਦਿਨ ਮਿਲਣ ਗਈ ਤਾਂ ਮੇਰਾ ਜਵਾਈ ਬਹੁਤ ਗਰਮਜੋਸ਼ੀ ਦੇ ਨਾਲ ਮੈਨੂੰ ਮਿਲਿਆ ਸੀ, ਜਦ ਕਿ ਮੇਰੀ ਬੇਟੀ ਚੁੱਪ-ਚੁੱਪ ਜਿਹੀ ਲੱਗ ਰਹੀ ਸੀ। ਮੈਂ ਆਪਣੀ ਬੇਟੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੇਰਾ ਪਤੀ ਬਹੁਤ ਹੀ ਚੰਗਾ ਇਨਸਾਨ ਹੈ, ਉਸ ਵਿੱਚ ਸਿਰਫ ਇੱਕ ਹੀ ਐਬ ਹੈ, ਤੂੰ ਉਸ ਨੂੰ ਨਜ਼ਰਅੰਦਾਜ਼ ਕਰ ਦੇ। ਉਹ ਅਮੀਰ ਲੜਕਾ ਹੈ ਜੋ ਦਿਲੋਂ ਜਾਨ ਤੋਂ ਤੇਰੇ 'ਤੇ ਫਿਦਾ ਹੈ। ਤੇਰੀ ਪੂਰੀ ਜ਼ਿੰਦਗੀ ਬਹੁਤ ਆਰਾਮ ਦੇ ਨਾਲ ਗੁਜ਼ਰੇਗੀ। ਪਰ ਮੇਰੀ ਬੇਟੀ ਨੂੰ ਆਪਣੇ ਪਤੀ ਦੇ ਐਬ ਤੋਂ ਇਲਾਵਾ ਵੀ ਬਹੁਤ ਸਾਰੀਆਂ ਗੱਲਾਂ ਤੋਂ ਇਤਰਾਜ਼ ਸੀ, ਪਰ ਉਹ ਹਮੇਸ਼ਾ ਦੀ ਤਰ੍ਹਾਂ ਮੇਰੇ ਹਰ ਫੈਸਲੇ 'ਤੇ ਸਿਰ ਝੁਕਾਉਣ ਦੀ ਆਦੀ ਸੀ। ਉਸਨੇ ਹੁਣ ਵੀ ਇਹੀ ਕੀਤਾ ਸੀ। ਉਹ ਆਪਣੇ ਇਤਰਾਜ਼ ਆਪਣੇ ਅੰਦਰ ਹੀ ਦਬਾ ਗਈ ਸੀ ਅਤੇ ਚੁੱਪ ਕਰਕੇ ਬੈਠੀ ਰਹੀ। ਦਿਨ ਇੱਦਾਂ ਹੀ ਗੁਜ਼ਰ ਰਹੇ ਸੀ। ਵਿਆਹ ਦੇ ਸ਼ੁਰੂ ਸ਼ੁਰੂ ਵਿੱਚ ਸਾਡਾ ਅਕਸਰ ਮਿਲਣਾ ਜੁਲਣਾ ਹੋ ਜਾਂਦਾ। ਮੇਰਾ ਜਵਾਈ ਸਾਡੇ ਮਾਂ ਬੇਟੀ 'ਤੇ ਬਹੁਤ ਪੈਸੇ ਲਗਾਉਂਦਾ ਸੀ। ਇਹ ਗੱਲ ਜਿੱਥੇ ਮੈਨੂੰ ਖੁਸ਼ ਕਰਦੀ, ਉੱਥੇ ਹੀ ਇਹ ਗੱਲ ਮੇਰੀ ਬੇਟੀ ਹੋਰ ਵੀ ਜ਼ਿਆਦਾ ਉਦਾਸ ਹੋ ਜਾਂਦੀ। ਪਰ ਜਿੱਦਾਂ ਜਿੱਦਾਂ ਵਕਤ ਗੁਜ਼ਰਦਾ ਗਿਆ, ਮੇਰੀ ਬੇਟੀ ਨੇ ਮੇਰੇ ਨਾਲ ਮਿਲਣਾ ਵੀ ਬੰਦ ਕਰ ਦਿੱਤਾ ਅਤੇ ਘਰ ਰਹਿਣ ਦੇ ਲਈ ਵੀ ਨਹੀਂ ਆਉਂਦੀ ਸੀ। ਮੈਂ ਉਸ ਨੂੰ ਰੁਕਣ ਦਾ ਕਹਿੰਦੀ ਤਾਂ ਉਹ ਇਹੀ ਬੋਲ ਦਿੰਦੀ ਕਿ ਮੇਰੇ ਪਤੀ ਨੂੰ ਮੇਰਾ ਕਿਤੇ ਰਹਿਣਾ ਚੰਗਾ ਨਹੀਂ ਲੱਗਦਾ। ਮੈਨੂੰ ਹੁਣ ਆਪਣੇ ਜਵਾਈ 'ਤੇ ਗੁੱਸਾ ਆਉਣ ਲੱਗ ਪਿਆ ਸੀ। ਉਹ ਸਾਰਾ ਕੁਝ ਜਾਣਦਾ ਸੀ ਕਿ ਸਾਡਾ ਮਾਂ ਬੇਟੀ ਦਾ ਇੱਕ ਦੂਜੇ ਤੋਂ ਇਲਾਵਾ ਹੋਰ ਕੋਈ ਰਿਸ਼ਤਾ ਨਹੀਂ ਸੀ, ਫਿਰ ਵੀ ਉਹ ਸਾਨੂੰ ਮਿਲਣ ਤੋਂ ਰੋਕ ਰਿਹਾ ਸੀ। ਇੱਕ ਦਿਨ ਅਚਾਨਕ ਮੈਂ ਆਪਣੀ ਬੇਟੀ ਦੇ ਘਰ ਪਹੁੰਚ ਗਈ। ਮੇਰਾ ਜਵਾਈ ਵੀ ਘਰ ਹੀ ਮੌਜੂਦ ਸੀ। ਮੈਂ ਗੱਲਾਂ ਗੱਲਾਂ ਵਿੱਚ ਆਪਣੇ ਜਵਾਈ ਨੂੰ ਨਾਰਾਜ਼ਗੀ ਦੇ ਨਾਲ ਗਿਲਾ ਦੇ ਦਿੱਤਾ ਕਿ ਉਹ ਮੇਰੀ ਬੇਟੀ ਨੂੰ ਮੇਰੇ ਕੋਲ ਆਉਣ ਨਹੀਂ ਦਿੰਦਾ, ਹਾਲਾਂਕਿ ਉਸਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਉਹ ਕਦੀ ਵੀ ਮੇਰੀ ਬੇਟੀ ਨੂੰ ਕਿਸੇ ਗੱਲ ਤੋਂ ਨਹੀਂ ਰੋਕੇਗਾ। ਮੇਰੇ ਗਿਲੇ ਸ਼ਿਕਵੇ ਕਰਨ 'ਤੇ ਮੇਰਾ ਜਵਾਈ ਚੌਂਕ ਗਿਆ ਸੀ ਅਤੇ ਮੇਰੀ ਬੇਟੀ ਬੁਖਲਾ ਗਈ ਸੀ। ਮੇਰੇ ਜਵਾਈ ਨੇ ਮੇਰਾ ਮੈਨੂੰ ਯਕੀਨ ਦਿਵਾਇਆ ਕਿ ਉਸਨੇ ਮੇਰੀ ਬੇਟੀ ਨੂੰ ਕਦੀ ਵੀ ਨਹੀਂ ਮੇਰੇ ਨਾਲ ਮਿਲਣ ਤੋਂ ਰੋਕ ਟੋਕ ਕੀਤੀ ਅਤੇ ਉਹ ਮੇਰੀ ਬੇਟੀ ਦੇ ਸਾਹਮਣੇ ਹੀ ਇਹ ਗੱਲ ਕਰ ਰਿਹਾ ਸੀ, ਜਿਸ ਦਾ ਸਾਫ਼ ਮਤਲਬ ਸੀ ਕਿ ਮੇਰਾ ਜਵਾਈ ਮੇਰੀ ਬੇਟੀ ਨੂੰ ਨਹੀਂ ਰੋਕਦਾ। ਮੈਂ ਹੈਰਾਨੀ ਦੇ ਨਾਲ ਆਪਣੀ ਬੇਟੀ ਨੂੰ ਵੇਖ ਰਹੀ ਸੀ ਜੋ ਸਿਰ ਝੁਕਾ ਕੇ ਬੈਠੀ ਸੀ। ਮੈਂ ਸਮਝ ਨਹੀਂ ਪਾ ਰਹੀ ਸੀ ਕਿ ਮੇਰੀ ਬੇਟੀ ਨੇ ਮੈਨੂੰ ਝੂਠ ਕਿਉਂ ਬੋਲਿਆ। ਮੈਂ ਇਕੱਲਿਆਂ ਵਿੱਚ ਆਪਣੀ ਬੇਟੀ ਦੇ ਨਾਲ ਇਹੀ ਸਵਾਲ ਕੀਤਾ ਤਾਂ ਉਹ ਪਹਿਲਾਂ ਤਾਂ ਚੁੱਪ ਰਹੀ, ਪਰ ਜਦੋਂ ਮੈਂ ਜਿੱਦ ਕੀਤੀ ਤਾਂ ਉਹ ਮੈਨੂੰ ਕਹਿਣ ਲੱਗੀ ਕਿ ਹੁਣ ਮੈਂ ਵਿਆਹੀ ਵਰੀ ਹਾਂ, ਵੈਸੇ ਵੀ ਮੈਨੂੰ ਸ਼ੋਭਾ ਨਹੀਂ ਦਿੰਦਾ ਕਿ ਮੈਂ ਹਰ ਵਕਤ ਪੇਕੇ ਜਾ ਕੇ ਰਹਾਂ। ਮੈਨੂੰ ਇੱਦਾਂ ਮਹਿਸੂਸ ਹੋਇਆ ਜਿੱਦਾਂ ਮੇਰੇ ਤੋਂ ਜਾਨ ਛੁਡਵਾ ਰਹੀ ਹੋਵੇ। ਮੈਂ ਆਪਣੀ ਬੇਟੀ ਨਾਲ ਨਾਰਾਜ਼ ਹੋਣ ਲੱਗੀ ਅਤੇ ਕਿਹਾ ਕਿ ਉਹ ਅਮੀਰ ਪਤੀ ਨੂੰ ਪਾ ਕੇ ਬਦਲਣ ਲੱਗੀ ਆ, ਹੁਣ ਉਸ ਨੂੰ ਆਪਣੀ ਮਾਂ ਦਾ ਵਜੂਦ ਜਾਂ ਉਸ ਦਾ ਛੋਟਾ ਘਰ ਵੀ ਬਰਦਾਸ਼ਤ ਨਹੀਂ ਹੁੰਦਾ। ਮੈਨੂੰ ਦੁੱਖ ਹੋ ਰਿਹਾ ਸੀ। ਮੈਂ ਦੁਖੀ ਹੋ ਕੇ ਆਪਣੇ ਘਰ ਵਾਪਸ ਆ ਗਈ ਅਤੇ ਸੋਚ ਲਿਆ ਕਿ ਹੁਣ ਆਪਣੀ ਬੇਟੀ ਨੂੰ ਮਿਲਣ ਨਹੀਂ ਜਾਵਾਂਗੀ। ਮੈਨੂੰ ਲੱਗਦਾ ਸੀ ਕਿ ਮੈਂ ਨਹੀਂ ਜਾਵਾਂਗੀ ਤਾਂ ਮੇਰੀ ਬੇਟੀ ਮੈਨੂੰ ਮਿਲਣ ਜ਼ਰੂਰ ਆਵੇਗੀ, ਪਰ ਉਦੋਂ ਮੈਨੂੰ ਬਹੁਤ ਹੈਰਾਨੀ ਹੋਈ ਕਿ ਮੇਰੀ ਬੇਟੀ ਵੀ ਮੈਨੂੰ ਮਿਲਣ ਨਹੀਂ ਆਈ। ਥੱਕ ਹਾਰ ਕੇ ਮੈਨੂੰ ਹੀ ਬੇਟੀ ਨਾਲ ਰਾਬਤਾ ਕਰਨਾ ਪਿਆ।
ਕਿਉਂਕਿ ਉਹ ਮੇਰੀ ਇਕਲੌਤੀ ਬੇਟੀ ਸੀ ਅਤੇ ਆਪਣੇ ਤੇ ਮੇਰੇ ਬੁਢਾਪੇ ਦਾ ਆਖਰੀ ਸਹਾਰਾ ਸੀ। ਇਸ ਸਭ ਵਿੱਚ ਹੀ ਮੇਰੀ ਬੇਟੀ ਦੇ ਵਿਆਹ ਨੂੰ ਪੰਜ ਮਹੀਨੇ ਗੁਜ਼ਰ ਗਏ ਅਤੇ ਇਸ ਅਰਸੇ ਵਿੱਚ ਉਸ ਦੇ ਅੰਦਰ ਬਹੁਤ ਤਬਦੀਲੀਆਂ ਪੈਦਾ ਹੋਈਆਂ। ਉਸ ਦਾ ਮੈਂ ਮਿਜਾਜ਼ ਬਦਲਣ ਲੱਗਾ ਸੀ। ਕਦੀ ਉਹ ਬਹੁਤ ਖੁਸ਼ ਲੱਗਦੀ ਅਤੇ ਕਦੀ ਬਹੁਤ ਉਦਾਸ ਅਤੇ ਚੁੱਪ-ਚੁੱਪ ਜਿਹੀ। ਮੈਂ ਆਪਣੀ ਬੇਟੀ ਦੇ ਰਵੱਈਏ ਤੋਂ ਉਲਝਦੀ ਜਾ ਰਹੀ ਸੀ। ਮੈਂ ਆਪਣੇ ਜਵਾਈ ਨਾਲ ਇਸ ਬਾਰੇ ਗੱਲ ਕੀਤੀ ਤਾਂ ਉਹ ਉਲਟਾ ਮੇਰੇ ਨਾਲ ਨਾਰਾਜ਼ ਹੋਣ ਲੱਗਾ ਅਤੇ ਬੋਲਿਆ ਕਿ ਮੈਂ ਆਪਣਾ ਸਾਰਾ ਕੁਝ ਤੁਹਾਡੀ ਬੇਟੀ ਦੇ ਨਾਂ ਕਰ ਦਿੱਤਾ, ਨੌਕਰਾਂ ਦੀ ਤਰ੍ਹਾਂ ਤੁਹਾਡੀ ਬੇਟੀ ਦੇ ਅੱਗੇ ਪਿੱਛੇ ਘੁੰਮਦਾ ਹਾਂ, ਹਰ ਗੱਲ ਉਸ ਦੀ ਮੰਨਦਾ ਹਾਂ, ਪਤਾ ਨਹੀਂ ਫਿਰ ਵੀ ਤੁਹਾਡੀ ਬੇਟੀ ਖੁਸ਼ ਕਿਉਂ ਨਹੀਂ ਆ। ਮੇਰੀ ਬੇਟੀ ਵੀ ਮੈਨੂੰ ਕੁਝ ਵੀ ਨਹੀਂ ਦੱਸਦੀ ਸੀ ਅਤੇ ਨਾ ਹੀ ਹੁਣ ਕੋਈ ਗਿਲਾ ਸ਼ਿਕਵਾ ਕਰਦੀ ਸੀ। ਥੱਕ ਕੇ ਮੈਂ ਸੋਚਿਆ ਕਿ ਮੈਂ ਆਪਣੀ ਬੇਟੀ ਅਤੇ ਜਵਾਈ ਦੇ ਨਾਲ ਕੁਝ ਦਿਨ ਰਹਾਂ, ਜਾਇਜ਼ਾ ਲਵਾਂ ਕਿ ਆਖਿਰ ਗਲਤੀ ਕਿਸ ਦੀ ਆ, ਮੇਰੀ ਬੇਟੀ ਦੀ ਜਾਂ ਮੇਰੇ ਜਵਾਈ ਦੀ। ਮੇਰੇ ਜਵਾਈ ਨੇ ਮੈਨੂੰ ਇਜਾਜ਼ਤ ਦੇ ਦਿੱਤੀ, ਪਰ ਮੇਰੀ ਬੇਟੀ ਮੇਰੇ ਨਾਲ ਰਹਿਣ ਦਾ ਸੁਣ ਕੇ ਪਹਿਲਾਂ ਬਦਲਣ ਲੱਗੀ ਸੀ। ਮੈਂ ਕੁਝ ਦਿਨਾਂ ਦੇ ਲਈ ਆਪਣੀ ਬੇਟੀ ਦੇ ਘਰ ਰਹਿਣ ਆ ਗਈ। ਉਹ ਦੋਨੋਂ ਬਿਲਕੁਲ ਠੀਕ ਸੀ। ਮੈਨੂੰ ਦੂਸਰਾ ਦਿਨ ਸੀ। ਮੈਂ ਆਪਣੀ ਬੇਟੀ ਦੇ ਨਾਲ ਗੱਲਾਂ ਕਰਨ ਦੇ ਲਈ ਉਸਦੇ ਕਮਰੇ ਵਿੱਚ ਜਾਣ ਲੱਗੀ ਤਾਂ ਦਰਵਾਜ਼ੇ 'ਤੇ ਮੈਨੂੰ ਆਪਣੀ ਬੇਟੀ ਦੀ ਹੌਲੀ ਜਿਹੀ ਆਵਾਜ਼ ਸੁਣਾਈ ਦਿੱਤੀ। ਮੈਨੂੰ ਲੱਗਿਆ ਕਿ ਮੇਰੀ ਬੇਟੀ ਅਤੇ ਜਵਾਈ ਗੱਲਾਂ ਕਰ ਰਹੇ ਨੇ, ਇਸ ਕਰਕੇ ਮੈਂ ਉੱਥੋਂ ਵਾਪਸ ਆ ਗਈ। ਪਰ ਜਦੋਂ ਦੋ ਤਿੰਨ ਘੰਟਿਆਂ ਦੇ ਬਾਅਦ ਮੇਰਾ ਜਵਾਈ ਘਰ ਆਇਆ ਤਾਂ ਮੈਂ ਹੈਰਾਨ ਰਹਿ ਗਈ ਅਤੇ ਉਸ ਨੂੰ ਨਰਮੀ ਦੇ ਨਾਲ ਸਮਝਾਉਣ ਲੱਗੀ ਕਿ ਜਦੋਂ ਉਸਦੇ ਕੋਲ ਅੱਖਾਂ ਦੀ ਰੌਸ਼ਨੀ ਨਹੀਂ ਆ ਤਾਂ ਕਿਉਂ ਇਸ ਤਰ੍ਹਾਂ ਬਾਹਰ ਜਾਂਦਾ ਆ। ਮੇਰੀ ਗੱਲ 'ਤੇ ਉਸਨੇ ਜੋ ਜਵਾਬ ਦਿੱਤਾ ਉਹ ਸੁਣ ਕੇ ਮੈਨੂੰ ਝਟਕਾ ਲੱਗ ਗਿਆ। ਉਸਨੇ ਮੈਨੂੰ ਕਿਹਾ ਕਿ ਮੈਂ ਸਵੇਰ ਦਾ ਕੰਮ 'ਤੇ ਗਿਆ ਹੋਇਆ ਸੀ ਅਤੇ ਹੁਣ ਵਾਪਸ ਆ ਰਿਹਾ ਹਾਂ। ਉਹ ਕਹਿਣ ਲੱਗਾ ਕਿ ਭਾਵੇਂ ਮੈਂ ਅੰਨ੍ਹਾ ਹਾਂ, ਪਰ ਆਪਣਾ ਕਾਰੋਬਾਰ ਖੁਦ ਸੰਭਾਲਣ ਦੀ ਕੋਸ਼ਿਸ਼ ਕਰਦਾ ਹਾਂ, ਰੋਜ਼ਾਨਾ ਹੀ ਕੰਮ 'ਤੇ ਜਾਂਦਾ ਹਾਂ। ਮੈਂ ਇਹ ਸੁਣ ਕੇ ਹੱਕੀ ਬੱਕੀ ਰਹਿ ਗਈ ਸੀ, ਕਿਉਂਕਿ ਮੈਂ ਖੁਦ ਆਪਣੀ ਬੇਟੀ ਨੂੰ ਕਿਸੇ ਮਰਦ ਨਾਲ ਗੱਲਾਂ ਕਰਦੇ ਸੁਣਿਆ ਸੀ। ਮੈਂ ਆਪਣੇ ਜਵਾਈ ਦੇ ਸਾਹਮਣੇ ਤਾਂ ਚੁੱਪ ਰਹੀ, ਪਰ ਜਦੋਂ ਮੈਨੂੰ ਮੌਕਾ ਮਿਲਿਆ ਤਾਂ ਇਕੱਲੇ ਵਿੱਚ ਮੈਂ ਆਪਣੀ ਬੇਟੀ ਨੂੰ ਪੁੱਛਿਆ ਕਿ ਉਹ ਆਪਣੇ ਕਮਰੇ ਵਿੱਚ ਕਿਸ ਮਰਦ ਨਾਲ ਗੱਲਾਂ ਕਰ ਰਹੀ ਸੀ। ਮੇਰੀ ਗੱਲ ਸੁਣ ਕੇ ਮੇਰੀ ਬੇਟੀ ਨੇ ਹੈਰਾਨੀ ਦੇ ਨਾਲ ਮੈਨੂੰ ਦੇਖਿਆ ਅਤੇ ਕਹਿਣ ਲੱਗੀ ਕਿ ਮੈਂ ਤਾਂ ਆਪਣੇ ਕਮਰੇ ਵਿੱਚ ਇਕੱਲੀ ਸੀ, ਫੋਨ 'ਤੇ ਕਿਸੇ ਦੋਸਤ ਦੇ ਨਾਲ ਗੱਲਾਂ ਕਰ ਰਹੀ ਸੀ। ਮੈਨੂੰ ਲੱਗਿਆ ਕਿ ਮੈਂ ਗਲਤ ਸੁਣਿਆ ਹੈ, ਪਰ ਉਹ ਸਿਲਸਿਲਾ ਰੁਕਿਆ ਨਹੀਂ ਸੀ। ਘਰ ਵਿੱਚ ਜਦੋਂ ਮੈਂ ਅਤੇ ਉਹ ਇਕੱਲੀਆਂ ਹੁੰਦੀਆਂ ਤਾਂ ਮੈਨੂੰ ਅਕਸਰ ਉਹ ਕਿਸੇ ਨਾ ਕਿਸੇ ਦੇ ਨਾਲ ਗੱਲਾਂ ਕਰਦੀ ਸੁਣਾਈ ਦਿੰਦੀ ਅਤੇ ਉਹ ਅਕਸਰ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਰੱਖਦੀ ਸੀ, ਇਸ ਕਰਕੇ ਮੈਂ ਦੇਖ ਨਹੀਂ ਪਾਉਂਦੀ ਸੀ। ਪਰ ਮੈਂ ਜਦੋਂ ਵੀ ਗੌਰ ਕੀਤਾ, ਮੈਨੂੰ ਹਰ ਵਾਰ ਉਸ ਦੇ ਨਾਲ ਕਿਸੇ ਮਰਦ ਦੀ ਆਵਾਜ਼ ਵੀ ਸੁਣਾਈ ਦਿੰਦੀ ਸੀ। ਮੈਂ ਬਹੁਤ ਪਰੇਸ਼ਾਨ ਹੋ ਗਈ ਸੀ। ਮੈਂ ਆਪਣੀ ਬੇਟੀ ਨੂੰ ਸਮਝਾਉਣ ਦੀ ਵੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਹਰ ਵਕਤ ਦੀ ਤਰ੍ਹਾਂ ਮੈਨੂੰ ਇਹੀ ਕਹਿੰਦੀ ਕਿ ਉਹ ਕਿਸੇ ਦੀ ਕਿਸੇ ਵੀ ਮਰਦ ਦੇ ਨਾਲ ਗੱਲਾਂ ਕਰ ਨਹੀਂ ਕਰਦੀ। ਉਹ ਸਾਫ਼ ਇਨਕਾਰ ਕਰ ਦਿੰਦੀ। ਮੈਨੂੰ ਘਬਰਾਹਟ ਹੋਣ ਲੱਗੀ ਕਿ ਆਖਿਰ ਸੱਚ ਕੀ ਸੀ। ਮੈਨੂੰ ਇੱਦਾਂ ਲੱਗਣ ਲੱਗ ਪਿਆ ਸੀ ਜੇ ਕਿ ਜਿੱਦਾਂ ਮੈਂ ਪਾਗਲ ਹੋ ਗਈ ਹੋਵਾਂ। ਮੈਂ ਆਪਣੀ ਬੇਟੀ ਦੀ ਜਾਸੂਸੀ ਕੀਤੀ ਅਤੇ ਹਰ ਵਕਤ ਉਸ ਦਾ ਪਿੱਛਾ ਕਰਨ ਲੱਗੀ, ਪਰ ਮੈਨੂੰ ਕੁਝ ਵੀ ਨਾ ਮਿਲਿਆ। ਮੈਂ ਥੱਕ ਹਾਰ ਕੇ ਆਪਣੇ ਘਰ ਵਾਪਸ ਆ ਗਈ। ਹੁਣ ਮੈਂ ਸਾਰੀ ਜ਼ਿੰਦਗੀ ਤਾਂ ਆਪਣੀ ਬੇਟੀ ਦੇ ਨਾਲ ਨਹੀਂ ਰਹਿ ਸਕਦੀ ਸੀ। ਤਕਰੀਬਨ ਇੱਕ ਮਹੀਨੇ ਦੇ ਬਾਅਦ ਮੇਰੀ ਬੇਟੀ ਨੇ ਮੈਨੂੰ ਫੋਨ ਕਰਕੇ ਮੇਰੇ ਸਿਰ 'ਤੇ ਇੱਦਾਂ ਦਾ ਧਮਾਕਾ ਕੀਤਾ ਕਿ ਮੇਰੇ ਹੋਸ਼ ਉੱਡ ਗਏ।
ਮੇਰੀ ਬੇਟੀ ਰੋ ਰਹੀ ਸੀ ਅਤੇ ਮੈਨੂੰ ਕਹਿਣ ਲੱਗੀ, ਹੁਣ ਮੈਂ ਥੱਕ ਚੁੱਕੀ ਹਾਂ, ਮੈਨੂੰ ਆਪਣੇ ਪਤੀ ਦੇ ਨਾਲ ਹੋਰ ਨਹੀਂ ਰਹਿਣਾ, ਮੈਨੂੰ ਤਲਾਕ ਚਾਹੀਦਾ। ਉਹ ਬਹੁਤ ਜ਼ਿਆਦਾ ਉਦਾਸ ਸੀ। ਮੇਰੇ ਸਮਝਾਉਣ 'ਤੇ ਉਹ ਚੀਕ ਉੱਠੀ ਅਤੇ ਬੋਲੀ, ਮੇਰਾ ਪਤੀ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ, ਮੈਂ ਹੁਣ ਦਿਮਾਗੀ ਮਰੀਜ਼ ਬਣ ਚੁੱਕੀ ਹਾਂ, ਮੈਂ ਉਸ ਦੇ ਨਾਲ ਹੋਰ ਨਹੀਂ ਰਹਿ ਸਕਦੀ। ਮੈਂ ਆਪਣੀ ਬੇਟੀ ਦੇ ਅਲਫਾਜ਼ਾਂ 'ਤੇ ਹੱਕੀ ਬੱਕੀ ਰਹਿ ਗਈ ਸੀ। ਮੈਂ ਘਬਰਾਈ ਹੋਈ ਸੀ। ਤੁਰੰਤ ਆਪਣੀ ਬੇਟੀ ਦੇ ਘਰ ਪਹੁੰਚੀ ਤਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਮੇਰੀ ਬੇਟੀ ਦਾ ਪਤੀ ਤਾਂ ਬਿਲਕੁਲ ਠੀਕ ਠਾਕ ਸੀ ਅਤੇ ਉਸ ਦੀਆਂ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ ਸੀ। ਮੈਂ ਇਹ ਦੇਖ ਕੇ ਹੱਕੀ ਬੱਕੀ ਰਹਿ ਗਈ ਸੀ। ਮੈਂ ਆਪਣੇ ਜਵਾਈ ਨੂੰ ਸਵਾਲ ਕੀਤਾ ਕਿ ਉਸ ਦੀ ਅੱਖਾਂ ਦੀ ਰੋਸ਼ਨੀ ਕਿੱਦਾਂ ਵਾਪਸ ਆ ਗਈ ਅਤੇ ਇਹ ਸਾਰਾ ਕੁਝ ਕਦੋਂ ਹੋਇਆ ਸੀ। ਮੇਰੇ ਇਸ ਸਵਾਲ 'ਤੇ ਮੇਰੀ ਬੇਟੀ ਨੇ ਨਫ਼ਰਤ ਭਰੇ ਲਹਿਜੇ ਵਿੱਚ ਆਪਣੇ ਪਤੀ ਨੂੰ ਦੇਖਿਆ ਅਤੇ ਅਟਲ ਲਹਿਜੇ ਵਿੱਚ ਬੋਲੀ ਤੇ ਉਸ ਨੂੰ ਆਪਣੇ ਪਤੀ ਤੋਂ ਹਰ ਹਾਲ ਵਿੱਚ ਤਲਾਕ ਚਾਹੀਦਾ। ਮੈਂ ਆਪਣੇ ਜਵਾਈ ਦੇ ਸਾਹਮਣੇ ਆਪਣੀ ਬੇਟੀ ਦੀ ਇਹ ਗੱਲ ਸੁਣ ਕੇ ਬੁਖਲਾ ਗਈ ਸੀ ਅਤੇ ਆਪਣੀ ਬੇਟੀ ਨੂੰ ਖਾਮੋਸ਼ ਕਰਵਾਉਣ ਲੱਗੀ ਸੀ ਅਤੇ ਨਾਲ ਹੀ ਮੈਂ ਆਪਣੇ ਜਵਾਈ ਨਾਲ ਵੀ ਗੱਲ ਕੀਤੀ ਅਤੇ ਉਸ ਨੂੰ ਬੇਨਤੀ ਕਰਨ ਲੱਗੀ ਕਿ ਉਹ ਮੇਰੀ ਬੇਟੀ ਦੀਆਂ ਗੱਲਾਂ 'ਤੇ ਧਿਆਨ ਨਾ ਦੇਵੇ, ਪਰ ਮੇਰੀ ਬੇਟੀ ਲਗਾਤਾਰ ਤਲਾਕ ਦੀ ਹੀ ਗੱਲ ਕਹਿ ਰਹੀ ਸੀ। ਮੈਂ ਗੁੱਸੇ ਨਾਲ ਆਪਣੀ ਬੇਟੀ ਨੂੰ ਦੇਖਿਆ ਅਤੇ ਸਖਤੀ ਦੇ ਨਾਲ ਉਸ ਨੂੰ ਚੁੱਪ ਕਰਵਾਇਆ ਤਾਂ ਉਹ ਰੋ ਪਈ ਅਤੇ ਚੀਕ-ਚੀਕ ਕੇ ਆਪਣੇ ਪਤੀ ਨੂੰ ਧੋਖੇਬਾਜ਼, ਮੱਕਾਰ ਅਤੇ ਨਾ ਜਾਣੇ ਕੀ ਕੀ ਕਹਿਣ ਲੱਗੀ। ਮੈਨੂੰ ਉਸਦੇ ਅਲਫਾਜ਼ਾਂ ਤੋਂ ਜ਼ਿਆਦਾ ਆਪਣੇ ਜਵਾਈ ਦੀ ਖਾਮੋਸ਼ੀ ਪਰੇਸ਼ ਪਰੇਸ਼ਾਨ ਕਰ ਰਹੀ ਸੀ, ਕਿਉਂਕਿ ਉਹ ਮੇਰੀ ਬੇਟੀ ਦੇ ਇੱਦਾਂ ਦੇ ਅਲਫਾਜ਼ਾਂ 'ਤੇ ਵੀ ਕੁਝ ਨਹੀਂ ਬੋਲਿਆ ਸੀ। ਮੈਨੂੰ ਇੱਕਦਮ ਪਰੇਸ਼ਾਨੀ ਨੇ ਘੇਰ ਲਿਆ ਸੀ। ਹੁਣ ਮੈਨੂੰ ਅੰਦਾਜ਼ਾ ਹੋ ਰਿਹਾ ਸੀ ਕਿ ਮੇਰੀ ਬੇਟੀ ਦੇ ਨਾਲ ਕੁਝ ਤਾਂ ਗਲਤ ਹੋਇਆ ਸੀ ਕਿ ਉਹ ਇੱਦਾਂ ਰੋ ਰਹੀ ਹੈ ਅਤੇ ਤਲਾਕ ਦਾ ਕਹਿ ਰਹੀ ਆ। ਮੈਂ ਆਪਣੀ ਬੇਟੀ ਤੋਂ ਸੱਚਾਈ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਉਹ ਫਟ ਪਈ ਅਤੇ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਦੀ ਸਾਰੀ ਹਕੀਕਤ ਦੱਸ ਦਿੱਤੀ। ਉਸ ਦੀਆਂ ਗੱਲਾਂ ਨੇ ਮੈਨੂੰ ਜੀ ਜਾਨ ਤੋਂ ਹਿਲਾ ਕੇ ਰੱਖ ਦਿੱਤਾ ਸੀ। ਮੈਂ ਫਟੀਆਂ ਫਟੀਆਂ ਅੱਖਾਂ ਦੇ ਨਾਲ ਆਪਣੇ ਜਵਾਈ ਨੂੰ ਵੇਖਿਆ ਤਾਂ ਉਹ ਸਿਰ ਝੁਕਾ ਲਿਆ ਸੀ। ਆਪਣੀ ਬੇਟੀ ਦੀ ਆਪ ਬੀਤੀ 'ਤੇ ਮੇਰਾ ਦਿਲ ਫਟਣ ਵਾਲਾ ਹੋ ਗਿਆ ਸੀ। ਉਸਨੇ ਮੈਨੂੰ ਰੋਂਦੇ ਹੋਏ ਦੱਸਿਆ ਕਿ ਮੈਂ ਵਿਦਾ ਹੋ ਕੇ ਆਈ ਤਾਂ ਆਲੀਸ਼ਾਨ ਮਹਿਲ ਵਰਗਾ ਘਰ ਲਾਈਟਾਂ ਅਤੇ ਫੁੱਲਾਂ ਦੇ ਨਾਲ ਸਜਿਆ ਹੋਇਆ ਸੀ। ਮੈਂ ਇਸ ਤਰ੍ਹਾਂ ਦੇ ਸਵਾਗਤ 'ਚ ਬਹੁਤ ਖੁਸ਼ ਸੀ। ਮੈਂ ਅੱਖਾਂ ਵਿੱਚ ਬਹੁਤ ਸਾਰੇ ਸੁਪਨੇ ਸਜਾਏ ਕਮਰੇ ਵਿੱਚ ਬੈਠੀ ਆਪਣੇ ਪਤੀ ਦਾ ਇੰਤਜ਼ਾਰ ਕਰਨ ਲੱਗੀ। ਮੈਂ ਇੰਨੀ ਜ਼ਿਆਦਾ ਖੂਬਸੂਰਤ ਲੱਗ ਰਹੀ ਸੀ ਕਿ ਹਰ ਦੇਖਣ ਵਾਲੇ ਨੇ ਮੇਰੀ ਤਾਰੀਫ ਕੀਤੀ ਸੀ। ਮੈਨੂੰ ਯਕੀਨ ਸੀ ਕਿ ਮੈਂ ਆਪਣੇ ਪਤੀ ਦੇ ਦਿਲ ਵਿੱਚ ਘਰ ਬਣਾ ਲਵਾਂਗੀ, ਪਰ ਜਦੋਂ ਮੇਰਾ ਪਤੀ ਆਇਆ ਤਾਂ ਉਹ ਚੁੱਪ ਕਰਕੇ ਮੇਰੇ ਸਾਹਮਣੇ ਬੈਠ। ਮੈਂ ਘੁੰਡ ਕਰਕੇ ਬੈਠੀ ਸੀ। ਮੈਂ ਸੋਚਿਆ ਕਿ ਉਹ ਮੇਰਾ ਘੁੰਡ ਚੁੱਕ ਕੇ ਮੇਰੀ ਤਾਰੀਫ ਕਰਨਗੇ, ਪਰ ਜਦੋਂ ਉਸ ਨੇ ਇੱਦਾਂ ਨਹੀਂ ਕੀਤਾ ਤਾਂ ਮੈਂ ਸਿਰ ਚੁੱਕ ਕੇ ਉਸ ਨੂੰ ਵੇਖਿਆ। ਉਸ ਨੂੰ ਵੇਖ ਕੇ ਮੈਨੂੰ ਝਟਕਾ ਲੱਗਿਆ ਸੀ, ਕਿਉਂਕਿ ਉਹ ਮੇਰੀ ਬਜਾਏ ਦੂਸਰੇ ਪਾਸੇ ਦੇਖ ਰਿਹਾ ਸੀ। ਮੈਂ ਝਿਜਕਦੇ ਹੋਏ ਆਪਣੇ ਪਤੀ ਨੂੰ ਦੁਆ ਸਲਾਮ ਕੀਤੀ ਤਾਂ ਉਹ ਕਿ ਉਹ ਮੇਰੇ ਵੱਲ ਧਿਆਨ ਦੇਵੇ, ਪਰ ਉਸ ਨੇ ਮੇਰੀ ਦੁਆ ਸਲਾਮ ਦਾ ਜਵਾਬ ਵੀ ਮੇਰੇ ਵੱਲ ਦੇਖੇ ਬਿਨਾਂ ਹੀ ਦਿੱਤਾ ਸੀ। ਆਪਣੇ ਪਤੀ ਦਾ ਇਹ ਰਵੱਈਆ ਮੇਰਾ ਦਿਲ ਤੋੜ ਰਿਹਾ ਸੀ। ਮੈਂ ਉਦਾਸ ਉਦਾਸੀ ਨਾਲ ਸਿਰ ਝੁਕਾ ਲਿਆ। ਇਸ ਤੋਂ ਪਹਿਲਾਂ ਕਿ ਮੈਂ ਉੱਠ ਕੇ ਜਾਂਦੀ, ਮੇਰੇ ਪਤੀ ਨੇ ਮੈਨੂੰ ਅਜੀਬ ਜਿਹੀ ਗੱਲ ਕਹਿ ਦਿੱਤੀ, ਜਿਸ ਨੂੰ ਸੁਣ ਕੇ ਮੈਂ ਹੈਰਾਨੀ ਦੇ ਨਾਲ ਉਸ ਨੂੰ ਦੇਖਣ ਲੱਗੀ। ਉਹ ਮੈਨੂੰ ਦੇਖੇ ਬਿਨਾਂ ਪੁੱਛ ਰਿਹਾ ਸੀ ਕਿ ਤੂੰ ਯਕੀਨਨ ਖੂਬਸੂਰਤ ਲੱਗ ਰਹੀ ਹੋਵੇਂਗੀ, ਕਾਸ਼ ਮੈਂ ਵੀ ਤੈਨੂੰ ਦੇਖ ਸਕਦਾ।
ਮੈਂ ਹੈਰਾਨੀ ਦੇ ਨਾਲ ਆਪਣੇ ਪਤੀ ਨੂੰ ਦੇਖਿਆ ਅਤੇ ਕਿਹਾ, ਮੈਂ ਤਾਂ ਉਸ ਦੇ ਸਾਹਮਣੇ ਬੈਠੀ ਹਾਂ, ਉਹ ਮੇਰੇ 'ਤੇ ਪੂਰਾ ਹੱਕ ਰੱਖਦਾ ਹੈ, ਫਿਰ ਉਹ ਮੈਨੂੰ ਕਿਉਂ ਨਹੀਂ ਦੇਖ ਸਕਦਾ? ਮੇਰੇ ਇਸ ਸਵਾਲ 'ਤੇ 'ਤੇ ਉਸਨੇ ਅਫਸੋਸ ਨਾਲ ਜੋ ਮੈਨੂੰ ਦੱਸਿਆ, ਉਸ ਨਾਲ ਮੈਨੂੰ ਹੈਰਾਨੀ ਦਾ ਝਟਕਾ ਲੱਗਿਆ ਸੀ। ਮੈਂ ਆਪਣੀ ਮਾਂ ਦੇ ਧੋਖੇ 'ਤੇ ਹੱਕੀ ਬੱਕੀ ਬੈਠੀ ਹੋਈ ਸੀ। ਮੇਰਾ ਪਤੀ ਅੱਖਾਂ ਤੋਂ ਅੰਨ੍ਹਾ ਸੀ, ਉਸ ਦੀ ਦੁਨੀਆ 'ਚ ਹਨੇਰਾ ਸੀ। ਮੈਂ ਬਹੁਤ ਜ਼ਿਆਦਾ ਰੋਈ ਸੀ ਕਿ ਜਦੋਂ ਮੇਰਾ ਪਤੀ ਮੈਨੂੰ ਦੇਖ ਹੀ ਨਹੀਂ ਸਕਦਾ, ਫਿਰ ਮੇਰੇ ਤਿਆਰ ਹੋਣ ਦਾ ਕੀ ਫਾਇਦਾ ਅਤੇ ਫਿਰ ਮੇਰੇ ਇਸ ਹੁਸਨ ਦਾ ਕੀ ਫਾਇਦਾ ਜਿਸ ਨੂੰ ਸਲਾਉਣ ਵਾਲਾ ਕੋਈ ਵੀ ਨਾ ਹੋਵੇ। ਮੈਂ ਆਪਣੇ ਪਤੀ ਦੇ ਸਾਹਮਣੇ ਉੱਠ ਗਈ ਅਤੇ ਫੁੱਟ-ਫੁੱਟ ਕੇ ਰੋਣ ਲੱਗੀ। ਮੈਨੂੰ ਪੈਸੇ ਦਾ ਕਦੀ ਵੀ ਲਾਲਚ ਨਹੀਂ ਸੀ। ਮੈਂ ਹਮੇਸ਼ਾ ਆਪਣੀ ਤਾਰੀਫ ਸੁਣੀ ਸੀ। ਮੈਂ ਅੱਗੇ ਵੀ ਇੱਦਾਂ ਹੀ ਜ਼ਿੰਦਗੀ ਚਾਹੁੰਦੀ ਸੀ। ਮੇਰੀ ਮਾਂ ਨੇ ਮੈਨੂੰ ਇਹੀ ਕਹਿ ਕੇ ਵਿਆਹ ਦੇ ਲਈ ਮਨਾਇਆ ਸੀ ਕਿ ਮੁੰਡਾ ਮੇਰੇ ਨਾਲ ਮੁਹੱਬਤ ਕਰ ਬੈਠਾ ਆ ਅਤੇ ਮੇਰੇ ਬਿਨਾਂ ਨਹੀਂ ਰਹਿ ਸਕਦਾ। ਮੈਨੂੰ ਹੁਣ ਸਾਰਾ ਕੁਝ ਫਰੇਬ ਅਤੇ ਧੋਖਾ ਲੱਗ ਰਿਹਾ ਸੀ। ਮੈਂ ਪਹਿਲੀ ਰਾਤ ਹੀ ਇਸ ਵਿਆਹ ਦੀ ਅਸਲੀਅਤ ਜਾਣ ਗਈ ਸੀ, ਜਿੱਥੇ ਮੁਹੱਬਤ ਨਹੀਂ ਸੀ ਬਲਕਿ ਸਿਰਫ ਲਾਲਚ ਅਤੇ ਧੋਖਾ ਸੀ। ਮੇਰੀ ਬਦਦਿਲੀ ਅਤੇ ਉਦਾਸੀ 'ਤੇ ਮੈਨੂੰ ਅੰਨ੍ਹੇ ਪਤੀ ਨੇ ਖੁਸ਼ ਕਰਨ ਲਈ, ਮੇਰਾ ਮਿਜ਼ਾਜ ਚੰਗਾ ਕਰਨ ਦੇ ਲਈ ਆਪਣੀ ਸਾਰੀ ਜਾਇਦਾਦ ਮੇਰੇ ਨਾਮ ਕਰ ਦਿੱਤੀ ਸੀ ਅਤੇ ਮੈਨੂੰ ਘੁਮਾਉਣ ਦੇ ਲਈ ਮੇਰੀਆਂ ਪਸੰਦ ਦੀਆਂ ਥਾਵਾਂ 'ਤੇ ਲੈ ਗਿਆ। ਪਰ ਉੱਥੋਂ ਵਾਪਸ ਆਉਣ ਤੋਂ ਬਾਅਦ ਵੀ ਮੈਂ ਉਦਾਸ ਜਿਹੀ ਹੋ ਕੇ ਆਪਣੇ ਕਮਰੇ ਵਿੱਚ ਪਈ ਰਹਿੰਦੀ ਸੀ। ਮੈਂ ਆਪਣਾ ਖਿਆਲ ਰੱਖਣਾ ਛੱਡ ਦਿੱਤਾ ਸੀ, ਪਰ ਮੈਂ ਨਹੀਂ ਜਾਣਦੀ ਸੀ ਕਿ ਮੇਰਾ ਇਸ ਤਰ੍ਹਾਂ ਦੇ ਹੁਲੀਏ ਵਿੱਚ ਰਹਿਣਾ ਕਿਸੇ ਨੂੰ ਬੁਰੀ ਤਰ੍ਹਾਂ ਨਾਲ ਮਹਿਸੂਸ ਹੋਇਆ ਸੀ। ਇੱਕ ਦਿਨ ਮੇਰੇ ਮੋਬਾਇਲ 'ਤੇ ਅਚਾਨਕ ਕਿਸੇ ਦਾ ਮੈਸੇਜ ਆਇਆ, ਜਿਸ ਵਿੱਚ ਮੇਰੀ ਬਹੁਤ ਤਾਰੀਫ ਕੀਤੀ ਹੋਈ ਸੀ ਅਤੇ ਮੈਨੂੰ ਕਿਹਾ ਗਿਆ ਸੀ ਕਿ ਹੁਣ ਮੈਂ ਤਿਆਰ ਕਿਉਂ ਨਹੀਂ ਹੁੰਦੀ, ਮੇਰੇ ਵਰਗੀ ਹੁਸਨ ਦੀ ਮੂਰਤ 'ਤੇ ਲਾਪਰਵਾਹੀ ਨਹੀਂ ਜੱਚਦੀ। ਮੈਂ ਉਹ ਮੈਸੇਜ ਦੇਖ ਕੇ ਹੈਰਾਨ ਰਹਿ ਗਈ, ਕਿਉਂਕਿ ਉਹ ਜੋ ਕੋਈ ਵੀ ਸੀ ਲਫ਼ਜ਼ਾਂ ਦੇ ਨਾਲ ਖੇਲਣਾ ਚੰਗੀ ਤਰ੍ਹਾਂ ਜਾਣਦਾ ਸੀ। ਪਰ ਮੈਂ ਉਸ ਮੈਸੇਜ ਨੂੰ ਨਜ਼ਰਅੰਦਾਜ਼ ਕਰ ਦਿੱਤਾ ਕਿਉਂਕਿ ਮੈਂ ਵਿਆਹੀ ਵਰੀ ਲੜਕੀ ਸੀ। ਪਰ ਮੇਰੇ ਨਜ਼ਰਅੰਦਾਜ਼ ਕਰਨ ਦੇ ਬਾਵਜੂਦ ਉਹ ਮੈਨੂੰ ਲਗਾਤਾਰ ਮੈਸੇਜ ਕਰਦਾ ਰਿਹਾ ਅਤੇ ਮੈਨੂੰ ਤਿਆਰ ਹੋਣ ਦੇ ਲਈ ਉਕਸਾਉਂਦਾ ਰਿਹਾ। ਇੱਕ ਦਿਨ ਮੈਨੂੰ ਉਸੇ ਨੰਬਰ ਤੋਂ ਮੈਸੇਜ ਆਇਆ ਕਿ ਮੈਂ ਗੁਲਾਬੀ ਰੰਗ ਦੇ ਕੱਪੜਿਆਂ ਵਿੱਚ ਬਹੁਤ ਖੂਬਸੂਰਤ ਲੱਗਦੀ ਹਾਂ। ਉਸ ਮੈਸੇਜ ਵਿੱਚ ਮੇਰੇ ਹੁਸਨ 'ਤੇ ਸ਼ਾਇਰੀ ਕੀਤੀ ਗਈ ਸੀ ਅਤੇ ਮੈਨੂੰ ਗੁਲਾਬੀ ਲ ਕੱਪੜੇ ਪਾਉਣ ਲਈ ਦੀਆਂ ਮਿੰਨਤਾਂ ਕੀਤੀਆਂ ਗਈਆਂ ਸੀ। ਮੈਨੂੰ ਨਾ ਜਾਣੇ ਕੀ ਹੋਇਆ ਕਿ ਮੈਂ ਆਪਣੀ ਅਲਮਾਰੀ ਖੋਲ੍ਹੀ, ਗੁਲਾਬੀ ਰੰਗ ਦੇ ਕੱਪੜੇ ਤਲਾਸ਼ ਕਰਨ ਲੱਗੀ। ਮੈਨੂੰ ਇੱਕ ਬਹੁਤ ਹੀ ਖੂਬਸੂਰਤ ਗੁਲਾਬੀ ਰੰਗ ਦਾ ਸੂਟ ਮਿਲ ਗਿਆ। ਮੈਂ ਨਹਾ ਕੇ ਉਹ ਗੁਲਾਬੀ ਰੰਗ ਦਾ ਸੂਟ ਪਾ ਲਿਆ ਅਤੇ ਆਪਣੇ ਵਾਲ ਬਣਾਏ, ਮੇਕਅਪ ਕੀਤਾ ਤਾਂ ਮੇਰਾ ਹੁਸਨ ਨਿਖਰ ਕੇ ਸਾਹਮਣੇ ਆ ਗਿਆ। ਮੈਂ ਉਸੇ ਨੰਬਰ 'ਤੇ ਮੈਸੇਜ ਕੀਤਾ ਅਤੇ ਕਿਹਾ ਕਿ ਮੈਂ ਗੁਲਾਬੀ ਰੰਗ ਦਾ ਸੂਟ ਪਾ ਕੇ ਤਿਆਰ ਹਾਂ, ਹੁਣ ਉਹ ਮੈਨੂੰ ਦੱਸੇ ਕਿ ਮੈਂ ਉਸ ਉਹ ਮੈਨੂੰ ਕਿੱਦਾਂ ਦੇਖੇਗਾ। ਮੈਂ ਜਾਣਨਾ ਚਾਹੁੰਦੀ ਸੀ ਕਿ ਉਹ ਕੌਣ ਆ, ਪਰ ਮੈਂ ਨਹੀਂ ਜਾਣਦੀ ਸੀ ਕਿ ਮੇਰੇ ਇਸ ਮੈਸੇਜ ਦਾ ਅਸਰ ਉਸ ਆਦਮੀ 'ਤੇ ਇੱਦਾਂ ਦਾ ਪਵੇਗਾ ਅਤੇ ਉਹ ਦਿਨ ਦਿਹਾੜੇ ਮੇਰੇ ਕਮਰੇ ਦੀ ਖਿੜਕੀ 'ਤੇ ਆ ਪਹੁੰਚਿਆ ਸੀ। ਮੈਂ ਆਪਣੇ ਕਮਰੇ ਦੀ ਖਿੜਕੀ 'ਤੇ ਕੋਈ ਅਣਜਾਣ ਨਕਾਬਪੋਸ਼ ਦੇਖ ਕੇ ਘਬਰਾ ਗਈ ਸੀ। ਉਹ ਲੜਕਾ ਜਵਾਨ ਸੀ, ਜਿਸਦਾ ਰੰਗ ਸਾਫ਼ ਸੀ ਅਤੇ ਨਕਾਬ ਵਿੱਚ ਵੀ ਉਸ ਦੀਆਂ ਅੱਖਾਂ ਖੂਬਸੂਰਤ ਲੱਗ ਰਹੀਆਂ ਸੀ। ਮੈਨੂੰ ਅੰਦਾਜ਼ਾ ਹੋਇਆ ਸੀ ਕਿ ਉਹ ਜੋ ਕੋਈ ਵੀ ਸੀ, ਉਹ ਖੁਦ ਵੀ ਬਹੁਤ ਪਿਆਰਾ ਸੀ ਅਤੇ ਬਹਾਦਰ ਵੀ, ਜੋ ਮੈਨੂੰ ਮਿਲਣ ਦੇ ਲਈ ਮੇਰੇ ਘਰ ਤੱਕ ਪਹੁੰਚ ਗਿਆ ਸੀ। ਮੈਂ ਉਸ ਨੂੰ ਵਾਪਸ ਭੇਜਣਾ ਚਾਹੁੰਦੀ ਸੀ, ਪਰ ਇੱਦਾਂ ਨਹੀਂ ਕਰ ਪਾਈ ਅਤੇ ਉਸ ਨੂੰ ਆਪਣੇ ਕਮਰੇ ਵਿੱਚ ਬਿਠਾ ਲਿਆ।
ਉਹ ਆਪਣਾ ਚਿਹਰਾ ਦਿਖਾਉਣ 'ਤੇ ਰਾਜ਼ੀ ਨਹੀਂ ਸੀ, ਪਰ ਉਸ ਦੀਆਂ ਅੱਖਾਂ ਦੇ ਵਿੱਚ ਮੇਰੇ ਵਾਸਤੇ ਮੁਹੱਬਤ ਸਾਫ਼ ਨਜ਼ਰ ਆ ਰਹੀ ਸੀ। ਉਹ ਖੁੱਲ੍ਹ ਕੇ ਮੇਰੀ ਤਾਰੀਫ਼ ਕਰਦਾ ਰਿਹਾ। ਮੈਨੂੰ ਉਸ ਦਾ ਸਾਥ ਚੰਗਾ ਲੱਗਣ ਲੱਗਾ ਸੀ। ਉਸ ਤੋਂ ਬਾਅਦ ਮੇਰਾ ਇਹੀ ਰੂਟੀਨ ਬਣ ਗਿਆ ਸੀ। ਉਹ ਲੜਕਾ ਦਿਨ ਰਾਤ ਮੇਰੇ ਨਾਲ ਫੋਨ 'ਤੇ ਗੱਲਾਂ ਕਰਦਾ ਅਤੇ ਜਦੋਂ ਮੇਰਾ ਪਤੀ ਕੰਮ 'ਤੇ ਜਾਂਦਾ ਤਾਂ ਉਹ ਮੇਰੇ ਘਰ ਆ ਜਾਂਦਾ। ਉਹ ਮੈਨੂੰ ਬੇਹਿਸਾਬੀ ਮੁਹੱਬਤ ਕਰਦਾ ਸੀ ਅਤੇ ਮੈਂ ਵੀ ਉਸ ਦੀਆਂ ਤਾਰੀਫ਼ਾਂ ਸੁਣ-ਸੁਣ ਕੇ ਖੁਸ਼ ਹੁੰਦੀ ਸੀ। ਮੈਂ ਆਪਣੀ ਮਾਂ ਦੇ ਘਰ ਵੀ ਜਾਣਾ ਆਉਣਾ ਬੰਦ ਕਰ ਦਿੱਤਾ ਸੀ। ਉਸ ਦੇ ਵਾਸਤੇ ਸਜ ਧੱਜ ਕੇ ਰਹਿਣ ਲੱਗੀ ਸੀ। ਕਦੀ-ਕਦੀ ਮੇਰਾ ਜ਼ਮੀਰ ਉੱਠਦਾ ਅਤੇ ਮੈਨੂੰ ਲਾਹਨਤਾਂ ਪਾਉਂਦਾ ਸੀ ਕਿ ਇਹ ਸਾਰਾ ਕੁਝ ਠੀਕ ਨਹੀਂ ਆ, ਪਰ ਮੈਂ ਆਪਣੇ ਜ਼ਮੀਰ ਨੂੰ ਥੱਪ ਕੇ ਸਵਾ ਦਿੰਦੀ। ਮੈਂ ਆਪਣੇ ਮਹਿਰਮ ਨੂੰ ਛੱਡ ਕੇ ਉਸ ਆਦਮੀ ਦੀ ਆਦੀ ਹੁੰਦੀ ਜਾ ਰਹੀ ਸੀ। ਮੈਨੂੰ ਆਪਣੇ ਪਤੀ ਦੀ ਆਮ ਜਿਹੀ ਸੂਰਤ ਅਤੇ ਅੰਨ੍ਹੇਪਣ ਤੋਂ ਹਰ ਵਕਤ ਸ਼ਿਕਾਇਤ ਰਹਿਣ ਲੱਗੀ ਸੀ। ਮੇਰੇ ਕੋਲੋਂ ਆਪਣੇ ਪਤੀ ਦੀ ਕੁਰਬਤ ਬਰਦਾਸ਼ਤ ਨਹੀਂ ਹੁੰਦੀ ਸੀ, ਜਦ ਕਿ ਮੈਂ ਹਰ ਵਕਤ ਉਸ ਆਦਮੀ ਦੇ ਆਉਣ ਦਾ ਇੰਤਜ਼ਾਰ ਕਰਦੀ ਰਹਿੰਦੀ ਸੀ। ਇਹ ਗੱਲ ਮੈਨੂੰ ਬੁਰੀ ਤਰ੍ਹਾਂ ਰਲਾਉਣ ਲੱਗੀ ਸੀ ਕਿ ਮੈਨੂੰ ਜਿਸ ਦੇ ਨਾਲ ਮੁਹੱਬਤ ਹੋਈ ਸੀ, ਉਹ ਮੇਰਾ ਮਹਿਰਮ ਨਹੀਂ ਸੀ ਅਤੇ ਜੋ ਮੇਰਾ ਮਹਿਰਮ ਸੀ, ਮੇਰੇ ਉੱਪਰ ਹੱਕ ਰੱਖਦਾ ਸੀ, ਉਸ ਦਾ ਵਜੂਦ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ ਸੀ। ਮੈਂ ਉਲਝੀ ਉਲਝੀ ਜਿਹੀ ਰਹਿਣ ਲੱਗੀ। ਮੇਰੀ ਮਾਂ ਨੇ ਮੇਰੇ ਵਿੱਚ ਤਬਦੀਲੀਆਂ ਮਹਿਸੂਸ ਕੀਤੀਆਂ ਤਾਂ ਉਹ ਹਰ ਵਕਤ ਮੈਨੂੰ ਸਮਝਾਉਣ ਲੱਗਦੀ। ਉਹ ਮੈਨੂੰ ਮੇਰੇ ਪਤੀ ਦੀ ਮਾਸੂਮੀਅਤ ਦੱਸਦੀ, ਮੈਨੂੰ ਅਹਿਸਾਸ ਕਰਵਾਉਂਦੀ ਕਿ ਉਸ ਇਨਸਾਨ ਨੇ ਸਾਨੂੰ ਉਦੋਂ ਕਬੂਲ ਕੀਤਾ ਜਦੋਂ ਅਸੀਂ ਦੋਨੋਂ ਮਾਂ ਬੇਟੀ ਬਹੁਤ ਮੁਸ਼ਕਿਲ ਹਾਲਾਤਾਂ ਵਿੱਚ ਸੀ। ਉਸ ਨੇ ਨਾ ਸਿਰਫ ਸਾਨੂੰ ਕਬੂਲ ਕੀਤਾ, ਬਲਕਿ ਸਾਡੇ ਉੱਤੇ ਪੈਸਾ ਲਗਾ ਕੇ ਸਾਡੇ ਹਾਲਾਤਾਂ ਨੂੰ ਬਿਹਤਰ ਬਣਾਇਆ। ਆਪਣੀ ਮਾਂ ਦੇ ਸਮਝਾਉਣ 'ਤੇ ਮੈਂ ਹੋਰ ਵੀ ਜ਼ਿਆਦਾ ਉਲਝਦੀ ਜਾ ਜਾਂਦੀ ਸੀ। ਮੈਂ ਆਪਣੇ ਪਤੀ ਨੂੰ ਮੁਹੱਬਤ ਕਰਨਾ ਚਾਹੁੰਦੀ ਸੀ, ਪਰ ਮੈਂ ਜਿੱਦਾਂ ਦਾ ਇਨਸਾਨ ਚਾਹੁੰਦੀ ਸੀ, ਮੇਰਾ ਪਤੀ ਉੱਦਾਂ ਦਾ ਨਹੀਂ ਸੀ, ਬਲਕਿ ਉਹ ਨਕਾਬਪੋਸ਼ ਲੜਕਾ ਉੱਦਾਂ ਦਾ ਹੀ ਸੀ। ਉਹ ਮੇਰਾ ਹੁਸਨ ਦੇਖ ਸਕਦਾ ਸੀ। ਮੈਨੂੰ ਆਪਣੇ ਗੁਨਾਹਾਂ ਦਾ ਬਹੁਤ ਜ਼ਿਆਦਾ ਅਹਿਸਾਸ ਹੁੰਦਾ। ਮੈਂ ਦਿਲੋਂ ਜਾਨ ਦੀ ਜੰਗ ਵਿੱਚ ਥਕਾਵਟ ਦਾ ਸ਼ਿਕਾਰ ਹੋ ਰਹੀ ਸੀ। ਉਹਨਾਂ ਦਿਨਾਂ ਦੇ ਵਿੱਚ ਹੀ ਮੇਰੀ ਮਾਂ ਸਾਡੇ ਘਰ ਰਹਿਣ ਆ ਗਈ। ਮੈਂ ਪਰੇਸ਼ਾਨ ਸੀ ਕਿ ਮੈਂ ਹੁਣ ਉਸ ਲੜਕੇ ਦੇ ਨਾਲ ਕਿੱਦਾਂ ਮਿਲਾਂਗੀ। ਮੈਂ ਇਹ ਗੱਲ ਉਸ ਦੇ ਨਾਲ ਕੀਤੀ ਤਾਂ ਉਸਨੇ ਮੈਨੂੰ ਤਸੱਲੀ ਦਿੱਤੀ। ਉਹ ਕਹਿਣ ਲੱਗਾ, ਅਸੀਂ ਤੇਰੇ ਪਤੀ ਨੂੰ ਬੇਵਕੂਫ ਬਣਾਇਆ ਆ, ਤਾਂ ਫਿਰ ਤੇਰੀ ਬੁੱਢੀ ਮਾਂ ਨੂੰ ਵੀ ਖਬਰ ਨਹੀਂ ਹੋਵੇਗੀ। ਮੈਨੂੰ ਡਰ ਸੀ ਕਿ ਮੇਰੀ ਮਾਂ ਸੱਚ ਤੱਕ ਪਹੁੰਚ ਜਾਵੇਗੀ। ਜਦੋਂ ਮੇਰਾ ਪਤੀ ਬਾਹਰ ਜਾਂਦਾ ਤਾਂ ਉਹ ਲੜਕਾ ਲੁੱਕ ਕੇ ਖਿੜਕੀ ਦੇ ਰਸਤੇ ਮੇਰੇ ਕਮਰੇ ਵਿੱਚ ਆ ਜਾਂਦਾ। ਉਸ ਦੀਆਂ ਹਰਕਤਾਂ 'ਤੇ ਮੇਰੀ ਮਾਂ ਨੂੰ ਮੇਰੇ ਉੱਤੇ ਸ਼ੱਕ ਹੋਣ ਲੱਗ ਪਿਆ ਸੀ, ਪਰ ਪੁੱਛਣ 'ਤੇ ਜਦੋਂ ਮੈਂ ਸਾਫ਼ ਇਨਕਾਰ ਕੀਤਾ ਤਾਂ ਉਹ ਹੋਰ ਜ਼ਿਆਦਾ ਸ਼ੱਕ ਵਿੱਚ ਪੈ ਗਈ। ਥੱਕ ਕੇ ਮੈਂ ਉਸ ਦਾ ਲੜਕੇ ਨੂੰ ਸਖਤੀ ਦੇ ਨਾਲ ਮਨ੍ਹਾ ਕੀਤਾ ਅਤੇ ਉਸ ਨੂੰ ਲਾਹਨਤਾਂ ਪਾਈਆਂ ਕਿ ਉਸ ਦੀ ਵਜ੍ਹਾ ਦੇ ਨਾਲ ਮੈਂ ਸਾਰਿਆਂ ਦੀਆਂ ਨਜ਼ਰਾਂ ਦੇ ਵਿੱਚ ਮਾੜੀ ਬਣ ਬਣਦੀ ਜਾ ਰਹੀ ਹਾਂ ਅਤੇ ਗੁਨਾਹ ਕਮਾ ਰਹੀ ਹਾਂ। ਮੈਂ ਰੋ ਪਈ ਅਤੇ ਉਹ ਲੜਕਾ ਮੇਰੀ ਗੱਲ ਸੁਣ ਕੇ ਉੱਥੋਂ ਚਲਾ ਗਿਆ ਅਤੇ ਕਦੀ ਵੀ ਵਾਪਸ ਨਹੀਂ ਆਇਆ ਅਤੇ ਮਗਰ ਮੈਂ ਉਸ ਦੀ ਯਾਦ ਵਿੱਚ ਪਲ ਪਲ ਮਰਨ ਲੱਗੀ। ਉਹ ਆਪਣੀ ਆਦਤ ਦਾ ਜ਼ਹਿਰ ਮੇਰੇ ਦਿਲੋਂ ਦਿਮਾਗ ਵਿੱਚ ਘੋਲ ਚੁੱਕਿਆ ਸੀ। ਇੱਕ ਦਿਨ ਮੈਂ ਸਿਰ ਦਰਦ ਦੀਆਂ ਗੋਲੀਆਂ ਤਲਾਸ਼ ਕਰ ਰਹੀ ਸੀ ਕਿ ਮੈਨੂੰ ਆਪਣੇ ਪਤੀ ਦੀ ਅਲਮਾਰੀ ਵਿੱਚੋਂ ਕੁਝ ਸਮਾਨ ਮਿਲਿਆ। ਜਦੋਂ ਮੈਂ ਸਮਾਨ ਦੇਖਿਆ ਤਾਂ ਮੇਰੀਆਂ ਅੱਖਾਂ ਦੇ ਸਾਹਮਣੇ ਹਨੇਰਾ ਆ ਗਿਆ, ਕਿਉਂਕਿ ਉਹ ਸਾਰਾ ਸਮਾਨ ਉਹੀ ਸੀ ਜੋ ਉਹ ਨਕਾਬ ਵਾਲਾ ਲੜਕਾ ਇਸਤੇਮਾਲ ਕਰਦਾ ਸੀ।
ਮੈਨੂੰ ਲੱਗਿਆ ਕਿ ਮੇਰੇ ਪਤੀ ਨੇ ਉਸ ਨੂੰ ਮਰਵਾ ਦਿੱਤਾ ਹੈ। ਮੈਂ ਤੜਫ ਤੜਫ ਕੇ ਰੋਈ ਸੀ ਅਤੇ ਆਪਣੇ ਪਤੀ ਤੋਂ ਉਸ ਲੜਕੇ ਦੇ ਬਾਰੇ ਸਵਾਲ ਕਰਨ ਲੱਗੀ। ਉਦੋਂ ਉਸਨੇ ਮੈਨੂੰ ਦੱਸਿਆ ਕਿ ਉਹ ਲੜਕਾ ਕੋਈ ਹੋਰ ਨਹੀਂ ਬਲਕਿ ਉਹ ਖੁਦ ਹੀ ਸੀ ਅਤੇ ਆਪਣਾ ਹੁਲੀਆ ਬਦਲ ਕੇ ਮੇਰੇ ਨਾਲ ਰਹਿ ਰਿਹਾ ਸੀ ਅਤੇ ਆਪਣੇ ਅਸਲ ਰੂਪ ਦੇ ਵਿੱਚ ਮੈਨੂੰ ਲੁੱਕ ਕੇ ਮਿਲਣ ਆਉਂਦਾ ਸੀ। ਇੰਨਾ ਦੱਸ ਕੇ ਮੇਰੀ ਬੇਟੀ ਰੋਣ ਲੱਗੀ ਅਤੇ ਮੈਂ ਆਪਣੇ ਜਵਾਈ ਨੂੰ ਦੇਖ ਰਹੀ ਸੀ। ਉਹ ਵਾਕਿਆ ਹੀ ਬਹੁਤ ਖੂਬਸੂਰਤ ਅਤੇ ਦਿਲਕਸ਼ ਜਿਹਾ ਲੜਕਾ ਸੀ। ਉਹ ਕਹਿਣ ਲੱਗਿਆ ਕਿ ਉਹ ਵਾਕਈ ਮੇਰੀ ਬੇਟੀ ਨੂੰ ਬਹੁਤ ਮੁਹੱਬਤ ਕਰਦਾ ਹੈ, ਪਰ ਉਸ ਦੇ ਸ਼ਰਾਰਤੀ ਦੋਸਤਾਂ ਨੇ ਆਪਣੀ ਪਤਨੀ ਨੂੰ ਅਜ਼ਮਾਉਣ ਦੀ ਸਲਾਹ ਦਿੱਤੀ ਸੀ। ਉਦੋਂ ਉਸਨੇ ਆਪਣੀ ਸ਼ਕਲ ਨੂੰ ਥੋੜ੍ਹਾ ਜਿਹਾ ਵਿਗਾੜ ਕੇ ਅਤੇ ਅੰਨ੍ਹਾ ਬਣ ਕੇ ਮੇਰੀ ਬੇਟੀ ਨੂੰ ਵਿਆਹ ਕੇ ਲੈ ਗਿਆ ਸੀ, ਪਰ ਉਹ ਆਪਣੇ ਡਰਾਮੇ ਵਿੱਚ ਬਹੁਤ ਅੱਗੇ ਨਿਕਲ ਗਿਆ ਸੀ। ਉਹ ਆਪਣੀ ਪਤਨੀ ਨੂੰ ਦੱਸਣ ਤੋਂ ਡਰਦਾ ਸੀ ਕਿ ਕਿਤੇ ਮੈਨੂੰ ਛੱਡ ਕੇ ਨਾ ਚਲੀ ਜਾਵੇ, ਕਿਉਂਕਿ ਮੈਂ ਉਸ ਨੂੰ ਪਰਖਿਆ ਸੀ। ਮੈਂ ਇਹ ਸਭ ਨਿਆਣਪੁਣੇ ਵਿੱਚ ਕਰਦਾ ਰਿਹਾ, ਪਰ ਇਸ ਦੇ ਨਾਲ ਮੈਨੂੰ ਵੀ ਧੱਕਾ ਲੱਗਿਆ ਸੀ ਕਿ ਉਹ ਆਪਣੇ ਅੰਨ੍ਹੇ ਪਤੀ ਨੂੰ ਛੱਡ ਕੇ ਕਿਸੇ ਹੋਰ ਨੂੰ ਪਿਆਰ ਕਰਨ ਲੱਗੀ ਹੈ। ਨਿਆਣਪੁਣੇ ਵਿੱਚ ਪਤੀ ਪਤਨੀ ਦੇ ਰਿਸ਼ਤੇ ਨੂੰ ਮੇਰੇ ਧੀ ਜਵਾਈ ਨੇ ਮਜ਼ਾਕ ਬਣਾ ਦਿੱਤਾ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਸ ਵਿੱਚ ਮੇਰੇ ਜਵਾਈ ਦੀ ਗਲਤੀ ਸੀ ਜਾਂ ਮੇਰੀ ਬੇਟੀ ਦੀ। ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਧੰਨਵਾਦ ਜੀ। ਇਹ ਸੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ।